ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਸੋਚੋ ਜੇ ਸਵੇਰੇ ਸਵੇਰੇ ਤੁਹਾਨੂੰ ਪਤਾ ਲੱਗੇ ਵੀ ਤੁਹਾਡੇ ਘੋੜੇ ਨੇ ਲਿੱਦ ਨਹੀਂ ਕੀਤੀ ਤੇ ਕਿਵੇਂ ਮਹਿਸੂਸ ਹੋਊਗਾ? ਇੱਕ ਕਹਾਵਤ ਹੈ ਨਾ ਵੀ ਸਿੰਗ ਨਾ ਲੱਗ ਗਏ, ਬਸ ਸਵੇਰੇ ਸਵੇਰੇ ਘੋੜਿਆਂ ਦਾ ਇਹੀ ਹਾਲ ਹੋ ਜਾਂਦਾ। ਮੇਰੇ ਨਾਲ ਹੋਇਆ ਵੀ ਕੁਛ ਦਿਨ ਤੋਂ ਘੋੜਾ ਐਕਸਰਸਾਈਜ਼ ਵਿੱਚ ਵੀ ਥੋੜ੍ਹਾ ਜਿਹਾ ਸਲੋ ਸੀ ਤੇ ਲਿੱਦ ਦੇ ਵਿੱਚ ਵੀ ਥੋੜ੍ਹਾ ਜਿਹਾ ਇਹ ਕੱਢ ਰਿਹਾ ਸੀਗਾ ਜੀ, ਇਕੱਠੀਆਂ ਤਿੰਨ ਚਾਰ ਇਕੱਠੇ ਪੀਸ ਕੱਢ ਰਿਹਾ ਸੀਗਾ। ਮੈਂ ਸਵੇਰੇ ਸਾਜਰੇ ਉੱਠਿਆ, ਉੱਠ ਕੇ ਮੇਰਾ ਰੂਟੀਨ ਹੁੰਦਾ, ਪਾਣੀ ਪਾਤਾ, ਵੀਹ ਲੀਟਰ ਪਾਣੀ, ਤੇ ਲੂਣ ਆਪਣੇ ਪੱਕਾ ਪਿਆ ਹੁੰਦਾ ਵਿੱਚ, ਹਰਾ ਪੱਠਾ ਤੇ ਦਾਣਾ ਪਾ ਕੇ ਘਰੇ ਚਲ ਗਿਆ ਜਾਂ ਲਿੱਦ ਚੱਕੀ। ਦਿਮਾਗ 'ਚ ਘਰੇ ਬੈਠੇ ਬੈਠੇ ਚਾਹ ਪੀਂਦੇ ਰਿਹਾ ਵੀ ਘੋੜੇ ਨੇ ਲਿੱਦ ਉਨੀ ਨਹੀਂ ਕੀਤੀ ਜਿੰਨੀ ਕਰਨੀ ਚਾਹੀਦੀ ਸੀ। ਲਿਕੁਇਡ ਪੈਰਾਫਿਨ ਮੈਂ ਦੇ ਦਿੱਤੀ ਸੀ ਪਹਿਲਾਂ ਹੀ, ਕਿਉਂਕਿ ਮੈਨੂੰ ਸ਼ੱਕ ਹੁੰਦਾ ਸੀ ਥੋੜ੍ਹਾ ਜਿਹਾ ਕੀ ਹੋ ਰਿਹਾ। ਮੋਇਸਚਰ ਹੈਗਾ ਪਰ ਥੋੜ੍ਹਾ ਜਿਹਾ ਇਹ ਸਾਈਜ਼ ਨੂੰ ਇਕੱਠਾ ਪੀਸ ਬਣਾ ਕੇ ਸੱਟ ਰਿਹਾ ਆ, ਕੁਛ ਬਰੀਕ ਗੋਲੀਆਂ ਵੀ ਆ। ਮੈਂ ਇਸ ਵਿਸ਼ੇ 'ਤੇ ਹਜੇ ਵੀਡੀਓ ਬਣਾਉਣ ਦੀ ਸੋਚ ਹੀ ਰਿਹਾ ਸੀ, ਫਿਰ ਮੈਨੂੰ ਲੱਗਾ ਵੀ ਦਾਣਾ ਫੱਕਾ ਸਾਰਾ ਮੈਂ ਮੋਹਰਿਓਂ ਚੱਕ ਲਿਆ ਇਹਦੇ। ਐਕਟਿਵ ਆ, ਇਲਤਾਂ ਕਰਦਾ ਬਛੇਰਾ, ਪਰ ਕਬਜ਼ ਆ, ਬੰਨ ਨਹੀਂ ਕਹਿ ਸਕਦੇ ਫਿਲਹਾਲ ਅਜੇ ਕਬਜ਼ ਆ, ਮੋਇਸਚਰ ਹੈਗਾ ਆ ਲਿੱਦ ਦੇ ਵਿੱਚ। ਫਿਰ ਆਪਾਂ ਲੈ ਕੇ ਆਏ ਇਹਦੇ ਲਈ ਮੈਡੀਸਨ, ਲਿਕੁਇਡ ਪੈਰਾਫਿਨ ਆਲਰੇਡੀ ਮੈਂ ਕੱਲ੍ਹ ਦੇ ਚੁੱਕਾ ਸੀ ਇਹਨੂੰ। ਅੱਜ ਇਹਨੂੰ ਦੇਵਾਂਗੇ ਕੋਕ ਦੀ ਪੂਰੀ ਬੋਤਲ ਦੋ ਲੀਟਰ ਦੀ। ਲਓ ਜੀ, ਦੋ ਲੀਟਰ ਦੀ ਬੋਤਲ ਪੂਰੀ ਕਰਤੀ ਢੇਰੀ ਤੇ ਭਲਵਾਨ ਨੂੰ ਪਿਲਾਉਂਦੇ ਆ ਜਾ ਪੁੱਤ। ਮੇਰੇ ਘੋੜੇ ਯੂਜ਼ ਟੂ ਆ, ਚਾਹੇ ਇਹਨਾਂ ਨੂੰ ਦਾਰੂ ਪਿਲਾ ਦਿਓ, ਚਾਹੇ ਇਹਨਾਂ ਨੂੰ ਪਿਲਾ ਦਿਓ ਕੋਕ, ਪੀ ਲੈਂਦੇ ਆ ਬੜੇ ਆਰਾਮ ਨਾਲ। ਸਵੇਰ ਦੀ ਲਿੱਦ ਚੱਕਣ ਤੋਂ ਬਾਅਦ ਦੁਬਾਰਾ ਇਹ ਲਿੱਦ ਕੀਤੀ ਆ, ਮਤਲਬ ਘੋੜਾ ਨੋਰਮਲ ਆ, ਪਰ ਮੇਰੇ ਮਨ ਨੂੰ ਸ਼ਾਂਤੀ ਨਹੀਂ ਸੀ ਵੀ ਇੱਕ ਵਾਰ ਜਿਹੜਾ ਇਹਦਾ ਬਣਦਾ ਟਰੀਟਮੈਂਟ ਇਹਦਾ ਜ਼ਰੂਰ ਪੂਰਾ ਕਰਨਾ। ਪਾਣੀ ਪੀ ਰਿਹਾ ਵੀਹ ਲੀਟਰ ਨੋਰਮਲ, ਪਰ ਕਬਜ਼ ਦਾ ਕੋਈ ਭਰੋਸਾ ਨਹੀਂ ਹੁੰਦਾ। ਘੋੜਿਆਂ ਵਾਲੇ ਕਹਿ ਦਿੰਦੇ ਹੁੰਦੇ ਆ ਵੀ ਇੱਕਦਮ ਹੀ ਘੋੜਾ ਮਰ ਗਿਆ, ਇੱਕਦਮ ਹੀ ਬੰਨ ਪੈ ਗਿਆ। ਮੈਂ ਇਸ ਚੀਜ਼ ਨੂੰ ਨਹੀਂ ਮੰਨਦਾ। ਘੋੜਾ ਪੰਦਰਾਂ ਦਿਨ ਪਹਿਲਾਂ ਤੁਹਾਨੂੰ ਦੱਸਦਾ, ਐਕਸਰਸਾਈਜ਼ ਦੇ ਵਿੱਚ ਸਲੋ ਹੋ ਜਾਂਦਾ ਘੋੜਾ, ਜਦ ਕਿ ਮੈਂ ਤਾਂ ਰਾਈਡ ਵੀ ਕਰਦਾ ਇਸ ਗਰਮੀ ਦੇ ਵਿੱਚ ਵੀ ਇਸ 'ਤੇ।
ਕੁਝ ਚੀਜ਼ਾਂ ਆ ਧਿਆਨ ਰੱਖਣ ਵਾਲੀਆਂ ਵੀ ਘੋੜਾ ਤੁਹਾਨੂੰ ਹਫਤਾ ਪਹਿਲਾਂ ਹੀ ਦੱਸਣ ਲੱਗ ਪੈਂਦਾ ਵੀ ਮੇਰੇ 'ਚ ਪ੍ਰੋਬਲਮ ਆ ਚੁੱਕੀ ਆ। ਇਹ ਤੁਹਾਡੀ ਕੁਆਲਿਟੀ ਆ ਵੀ ਤੁਸੀਂ ਘੋੜੇ ਨੂੰ ਪਰਖ ਲੈਂਦੇ ਜਾਂ ਨਹੀਂ ਪਰਖਦੇ। ਬਾਕੀ ਜਲਦੀ ਇਸ ਵਿਸ਼ੇ ਤੇ ਵੀਡੀਓ ਬਣਾ ਕੇ ਪਾਉਂਗਾ ਵੀ ਲਿੱਦ ਦੇ ਬੰਨ੍ਹ ਦੀ ਕਿਵੇਂ ਹੁੰਦਾ, ਕੀ ਉਹਦਾ ਪਰਹੇਜ਼ ਆ, ਕੀ ਉਹਦਾ ਇਲਾਜ ਆ। ਤੇ ਅੱਜ ਦਾ ਦਿਨ ਇਹਨੂੰ ਦੁਪਹਿਰ ਤੋਂ ਬਾਅਦ ਦਾਣਾ ਦੇਵਾਂਗੇ, ਜੋ ਵੀ ਪੱਕਾ ਦੇਵਾਂਗੇ। ਅੱਜ ਨੂੰ ਰੱਖਾਂਗੇ ਭੁੱਖਾ। ਤੇ ਕੋਕ ਦੀ ਬੋਤਲ ਇੱਕ ਦੇਤੀ ਆ, ਇੱਕ ਹੋਰ ਪਈ ਆ ਜੀ। ਉਹ ਇਹਨੂੰ ਹੁਣ ਯਕਦਮ ਨਹੀਂ ਪਿਲਾਊਂਗਾ, ਘੰਟਾ ਰੁਕ ਕੇ। ਵੀ ਕਹਿੰਦੇ ਹੁੰਦੇ ਆ ਵੀ ਇਲਾਜ ਨਾਲੋਂ ਪਰਹੇਜ਼ ਚੰਗਾ।